ਤੁਹਾਡੇ ਨਾਲ ਤੁਸ਼ਾਰ ਕਪੂਰ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚੋ।
ਮੂੰਹ ਦਿਖਣਾ ਚਾਹੀਦਾ।
ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਅ, ਤੁਹਾਨੂੰ ਕਦੋਂ ਇਤਲਾਹ ਮਿਲੀ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, ਛਿਆਹਠ ਕੇਵੀ ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਅ, ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਫ- ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਿਆ ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀ?
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ ਤੇ ਉਹਨੂੰ ਅਗਰ ਨਹੀਂ- ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ।
ਕਾਰਨ ਕੀ ਲੱਗਿਆ ਪਤਾ?
ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈ।
ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ।
ਠੀਕ ਹੈ ਜੀ, ਧੰਨਵਾਦ। ਤੁਹਾਡੇ ਨਾਲ ਤੁਸ਼ਾਰ ਕਪੂਰ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚ।
ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਿਆ ਜੀ।
ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ।
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ, ਤੇ ਉਹਨੂੰ ਅਗਰ ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ ਜੀ।
ਫਿਲਹਾਲ ਅਹ, ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਾਰਨ ਕੀ ਲੱਗਿਆ ਪਤਾ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈਗਾ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ ਅ, ਕਿਸ ਤਰੀਕੇ ਨਾਲ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾਂ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ।
ਅੱਛਾ, ਠੀਕ ਹੈ ਜੀ, ਧੰਨਵਾਦ। ਤੁਹਾਡੇ ਨਾਲ ਸੁਖਿਆਰ ਕਪੂਰ ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚ।
ਮੂੰਹ ਦਿਖਣਾ ਚਾਹੀਦਾ।
ਰੋਲ।
ਹਾਂ।
ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਅ, ਤੁਹਾਨੂੰ ਕਦੋਂ ਇਤਲਾਹ ਮਿਲੀ ਸਰ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, ਛਿਆਹਠ ਕੇਵੀ ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਅ, ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਫ- ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ। ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ, ਤੇ ਉਹਨੂੰ ਅਗਰ ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ ਜੀ।
ਫਿਲਹਾਲ ਅ, ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਾਰਨ ਕੀ ਲੱਗਿਆ ਪਤਾ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ ਅ, ਕਿਸ ਤਰੀਕੇ ਨਾਲ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ।
ਅੱਛਾ, ਠੀਕ ਹੈ ਜੀ, ਧੰਨਵਾਦ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚੋ।
ਮੂੰਹ ਦਿਖਣਾ ਚਾਹੀਦਾ।
ਰੋਲ। ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਅ, ਤੁਹਾਨੂੰ ਕਦੋਂ ਇਤਲਾਹ ਮਿਲੀ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, ਛਿਆਹਠ ਕੇਵੀ ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਅ, ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਫ- ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਿਆ ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀ?
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ ਤੇ ਉਹਨੂੰ ਅਗਰ ਨਹੀਂ- ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ ਜੀ।
ਫਿਲਹਾਲ ਅ, ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਾਰਨ ਕੀ ਲੱਗਿਆ ਪਤਾ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ ਅ, ਕਿਸ ਤਰੀਕੇ ਨਾਲ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ।
ਅੱਛਾ, ਠੀਕ ਹੈ ਜੀ, ਧੰਨਵਾਦ। ਤੁਹਾਡੇ ਨਾਲ ਸੁਖਿਆਰ ਕਪੂਰ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚੋ।
ਮੂੰਹ ਦਿਖਣਾ ਚਾਹੀਦਾ।
ਰੋਲ। ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਅ, ਤੁਹਾਨੂੰ ਕਦੋਂ ਇਤਲਾਹ ਮਿਲੀ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, ਛਿਆਹਠ ਕੇਵੀ ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਅ, ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਫ- ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਿਆ ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ।
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ ਤੇ ਉਹਨੂੰ ਅਗਰ ਨਹੀਂ- ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ ਜੀ।
ਫਿਲਹਾਲ ਅ, ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਾਰਨ ਕੀ ਲੱਗਿਆ ਪਤਾ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈਗਾ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ ਅ, ਕਿਸ ਤਰੀਕੇ ਨਾਲ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ ਕੋਈ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ।
ਅੱਛਾ, ਠੀਕ ਹੈ ਜੀ, ਧੰਨਵਾਦ। ਤੁਹਾਡੇ ਨਾਲ ਤੁਸ਼ਾਰ ਕਪੂਰ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚੋ।
ਮੂੰਹ ਦਿਖਣਾ ਚਾਹੀਦਾ।
ਰੋਲ। ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਅ, ਤੁਹਾਨੂੰ ਕਦੋਂ ਇਤਲਾਹ ਮਿਲੀ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, ਛਿਆਹਠ ਕੇਵੀ ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਅ, ਅ, ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਫ- ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਿਆ ਜੀ।
ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ।
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ ਤੇ ਉਹਨੂੰ ਅਗਰ ਨਹੀਂ- ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ ਜੀ।
ਹੂੰ ਹੂੰ ਫਿਲਹਾਲ ਅਹ, ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਾਰਨ ਕੀ ਲੱਗਿਆ ਪਤਾ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈਗਾ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ ਅ, ਕਿਸ ਤਰੀਕੇ ਨਾਲ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ।
ਅੱਛਾ, ਠੀਕ ਹੈ ਜੀ, ਧੰਨਵਾਦ। ਤੁਹਾਡੇ ਨਾਲ ਤੁਸ਼ਾਰ ਕਪੂਰ ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚ।
ਮੂੰਹ ਦਿਖਣਾ ਚਾਹੀਦਾ।
ਰੋਲ। ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਅ, ਤੁਹਾਨੂੰ ਕਦੋਂ ਇਤਲਾਹ ਮਿਲੀ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, ਛਿਆਹਠ ਕੇਵੀ ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਅ, ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਫ- ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਿਆ ਜੀ।
ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ।
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ ਤੇ ਉਹਨੂੰ ਅਗਰ ਨਹੀਂ- ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ ਜੀ।
ਹੂੰ ਹੂੰ ਫਿਲਹਾਲ ਅਹ, ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਾਰਨ ਕੀ ਲੱਗਿਆ ਪਤਾ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈਗਾ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ ਅ, ਕਿਸ ਤਰੀਕੇ ਨਾਲ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ।
ਅੱਛਾ, ਠੀਕ ਹੈ ਜੀ, ਧੰਨਵਾਦ।
ਤੁਹਾਡੇ ਨਾਲ ਸੁਖਿਆਰ ਕਪੂਰ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚ।
ਮੂੰਹ ਦਿਖਣਾ ਚਾਹੀਦਾ।
ਰੋਲ। ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਅ, ਤੁਹਾਨੂੰ ਕਦੋਂ ਇਤਲਾਹ ਮਿਲੀ ਸਰ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, ਛਿਆਹਠ ਕੇਵੀ ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਅ, ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਫ- ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਿਆ ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ।
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ, ਤੇ ਉਹਨੂੰ ਅਗਰ ਨਹੀਂ- ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ ਜੀ।
ਫਿਲਹਾਲ ਅ, ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਾਰਨ ਕੀ ਲੱਗਿਆ ਪਤਾ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈਗਾ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ ਅ, ਕਿਸ ਤਰੀਕੇ ਨਾਲ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ। ਜੀ।
ਅੱਛਾ, ਠੀਕ ਹੈ ਜੀ, ਧੰਨਵਾਦ। ਤੁਹਾਡੇ ਨਾਲ ਸੁਖਿਆਰ ਕਪੂਰ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ।
ਉਹ ਖਿੱਚ।
ਮੂੰਹ ਦਿਖਣਾ ਚਾਹੀਦਾ।
ਰੋਲ। ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਅ, ਤੁਹਾਨੂੰ ਕਦੋਂ ਇਤਲਾਹ ਮਿਲੀ ਸਰ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, ਛਿਆਹਠ ਕੇਵੀ ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ ਗਿਆਰਾਂ ਕੁ ਵਜੇ ਅ, ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਫ- ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ ਛੇ ਤੋਂ ਸੱਤ ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ ਇੱਕ ਘੰਟੇ ਦਾ ਸਮਾਂ ਲੱਗਿਆ ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ।
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ ਤੇ ਉਹਨੂੰ ਅਗਰ ਨਹੀਂ- ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ ਜੀ।
ਫਿਲਹਾਲ ਅ, ਕਿਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕਾਰਨ ਕੀ ਲੱਗਿਆ ਪਤਾ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈਗਾ ਜੀ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ ਅ, ਕਿਸ ਤਰੀਕੇ ਨਾਲ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ pspcl ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਇਹ ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ। ਜੀ।
ਅੱਛਾ, ਠੀਕ ਹੈ ਜੀ, ਧੰਨਵਾਦ। ਤੁਹਾਡੇ ਨਾਲ ਸੁਖਿਆਰ ਕਪੂਰ ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਬਿਜਲੀ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਉਹ ਖਿੱਚ।